ਉਹਨਾਂ ਨੇ ਚਾਰ ਬੰਦੇ ਜਿਹੜੇ ਵੀ ਚਾਰ ਉਤਾਰੇ ਨੇ, ਉਹ ਉਹਨਾਂ ਨੇ ਲੈ ਲਏ ਦੁਬਾਰਾ। ਇੱਥੇ ਪੰਜ ਬੋਰਡ ਉਤਾਰੇ ਨੇ। ਉਹ ਯਾਰ, ਉਹ ਲਾਹਣ ਵਾਲੀ ਗੱਡੀ ਜਿਹੜੀ ਹੈ ਪੰਜ ਬੋਰਡ, ਉਹਦੀ ਰਾਖੀ ਤੇ ਹੋ ਨਹੀਂ ਰਹੀ ਤੁਹਾਡੇ ਕੋਲ। ਅਗਲੇ ਉਹ ਖੋਹ ਕੇ ਲੈ ਗਏ ਤੁਹਾਡੇ ਕੋਲ।
ਹਾਂਜੀ ਭਾਈ, ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਯਾਰ, ਕੀ ਕਾਰਨ ਹੈ?
ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ। ਉਹਨਾਂ ਨੂੰ ਉਹਨਾਂ ਦਾ ਕਰਤੱਵ ਕੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣਾ, ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਨਾ ਜ਼ਮੀਨੀ ਸਤਰ ਤੇ। ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਚੁਣਾਵ ਆਯੋਗ ਸਾਫ਼-ਸਾਫ਼ ਕਹਿੰਦਾ ਹੈ ਕਿ ਕਰਾਸ ਝੰਡੀਆਂ ਨਹੀਂ ਲੱਗ ਸਕਦੀਆਂ, ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾਂ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਖੰਭਿਆਂ ਤੇ ਹੋਰਡਿੰਗ ਨਹੀਂ ਲੱਗ ਸਕਦੇ। ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨ੍ਹਾ ਹੋਇਆ ਪਿਆ, ਇਸ ਕਰਕੇ ਮੈਨੂੰ ਆਉਣਾ ਪਿਆ। ਇਹ ਨਹੀਂ ਹੋ ਸਕਦਾ Kejriwal ਲਈ ਨਿਯਮ ਹੋਰ ਹੋਣ, BJP ਨਿਯਮ ਹੋਰ।
ਇਹ ਸਿਰਫ ਤੇ ਸਿਰਫ ਮੋਦੀ ਤੇ BJP ਸਰਕਾਰ ਦੀ ਬੁਖਲਾਹਟ ਹੈ ਜੋ ਤੁਸੀਂ ਦੇਖ ਰਹੇ ਹੋ ਅੱਜ। ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਸਾਰੇ punjab ਨੂੰ ਪਤਾ ਹੈ ਕਿ ਇਹ ਚੌਥੇ ਨੰਬਰ ਤੇ ਆ ਰਿਹਾ punjab ਦੇ ਵਿੱਚ ਤੇ ਸੈਂਟਰ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਜਾ ਰਹੀ ਹੈ। ਉਹਦਾ ਹੀ ਇਹਨਾਂ ਨੂੰ ਡਰ ਹੈ ਜਿਹੜਾ ਇਹਨਾਂ ਨੇ ਅੱਜ ਤਮਾਸ਼ਾ ਕੀਤਾ ਹੈ। ਹਰ ਸਰਕਾਰ ਨੂੰ, ਹਰ ਪਾਰਟੀ ਨੂੰ ਹੱਕ ਹੁੰਦਾ ਹੈ ਕਿ ਜਦੋਂ ਉਹਨਾਂ ਦਾ ਸੁਪਰੀਮੋ ਜਾਂ ਉਹਨਾਂ ਦਾ ਕੋਈ ਵੀ ਵੱਡਾ ਲੀਡਰ ਆਏ ਤੇ ਸਜਾਵਟ ਦਾ ਮੁੱਲ ਜਿੰਮਾ ਸਾਰੇ ਵਰਕਰਾਂ ਦੇ ਸਿਰ ਤੇ ਹੁੰਦਾ। ਇਸ ਚੀਜ਼ ਨੂੰ ਡਰ ਕੇ ਬੁਖਲਾਹਟ ਇਹਨਾਂ ਦੀ ਸ਼ੋਅ ਕਰ ਰਹੀ ਹੈ। ਅੱਜ ਇਹਨਾਂ ਨੇ ਸਾਡੇ ਪੋਸਟਰ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਝੰਡੇ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਕਰਾਂ ਦੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ।
ਸਾਡੇ ਕੋਲ ਵੀਡੀਓਜ਼ ਨੇ, ਸਭ ਕੁਝ।
ਤੇ ਇਹ ਭੁਲੇਖੇ 'ਚ ਰਹਿ ਜਾਣ ਕਿ ਆਮ ਆਦਮੀ ਪਾਰਟੀ ਕਦੀ ਨਾ ਧੱਕਾ ਕਰਦੀ ਹੈ, ਨਾ ਧੱਕਾ ਸਹਿੰਦੀ ਹੈ। ਤੇ ਜੇ ਧੱਕਾ ਕਰਨ ਚਾਹੀਏ ਤਾਂ ਅਸੀਂ ਧੱਕਾ ਚੰਗੀ ਤਰ੍ਹਾਂ ਕਰਦੇ ਹਾਂ ਤੇ ਚੰਗੀ ਤਰ੍ਹਾਂ ਨਿਬੇੜਦੇ ਹਾਂ ਫਿਰ ਉਹਨਾਂ ਨੂੰ।
ਰਿਮੂਵ ਕਰ ਰਹੇ ਨੇ।
ਤੇ ਲਾਅ ਐਂਡ ਆਰਡਰ ਨੂੰ ਸਰ ਕਿਸ ਤਰ੍ਹਾਂ ਮੇਨਟੇਨ ਕੀਤਾ ਜਾਵੇ?
ਨਹੀਂ, everything is in order. ਤੁਸੀਂ ਦੇਖ ਰਹੇ ਹੋ ਤਾਂ ਹਰ ਇੱਕ ਚੀਜ਼ ਠੀਕ ਹੈਗੀ। ਜਸਟ ਵਹੀ ਕੰਪਲੇਂਟ ਸੀਗੀ, ਉਹ ਕਾਰਪੋਰੇਸ਼ਨ ਦੇ ਮੁਲਾਜ਼ਮ ਕਰ ਰਹੇ ਨੇ।
ਦੇਖਣ 'ਚ ਆਇਆ ਸਰ ਕਿ ਜਿਹੜੇ ਬੋਰਡ ਉਤਾਰੇ ਗਏ ਸੀ ਗੱਡੀਆਂ ਦੇ ਵਿੱਚ, ਫਿਰ ਜਿਹੜੇ ਵਲੰਟੀਅਰ ਨੇ ਉਤਾਰ ਲਏ ਨੇ।
ਜੀ।
ਸਰਕਾਰੀ ਗੱਡੀ 'ਚ ਜਿਹੜੇ ਬੋਰਡ ਉਤਾਰੇ ਗਏ ਸੀ, ਫਿਰ ਵਾਪਸ ਉਤਾਰ ਲਏ ਗਏ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ।
ਨਹੀਂ, ਵਹੀ ਸੀਗੇ ਕੁਝ ਉਹ ਉਹਦੇ ਵਿੱਚ ਜਿਹੜਾ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ ਉਹ ਕਰ ਰਹੇ ਨੇ, ਕੁਝ ਲੱਗੇ ਸੀਗੇ and they are removing it. Thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।